ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਅੱਠ ਫਰਵਰੀ ਹੈ। ਮੈਂ ਮਨਪ੍ਰੀਤ ਕੌਰ, ਕਲਾਸ ਅੱਠਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ, ਸਰਮ ਧਰਮ ਦੁਇ ਨਾਨਕਾ ਜੇ ਧਨ ਪੱਲੇ ਪਾਏ, ਸੋ ਧਨ ਮਿੱਤਰ ਨ ਕਾਢੀਐ ਜਿਤ ਸਿਰ ਚੋਟਾਂ ਖਾਏ। ਗੁਰੂ ਜੀ ਆਖਦੇ ਹਨ, ਹੇ ਭਾਈ, ਜਿਸ ਮਨੁੱਖ ਪਾਸ ਨਾਮ ਧਨ ਹੈ, ਉਸ ਮਨੁੱਖ ਦੇ ਸਰਮ ਧਰਮ ਦੋਵੇਂ ਹੀ ਕਾਇਮ ਰਹਿੰਦੇ ਹਨ। ਜੋ ਦੁਨਿਆਵੀ ਧਨ ਦੌਲਤ ਹੈ, ਉਹ ਮਨੁੱਖ ਦਾ ਅਸਲੀ ਮਿੱਤਰ ਨਹੀਂ ਹੈ। ਦੁਨਿਆਵੀ ਧਨ ਦੌਲਤ ਕਰਕੇ ਮਨੁੱਖ ਚੋਟਾਂ ਖਾਂਦਾ ਹੈ, ਸਜ਼ਾ ਭੁਗਤਦਾ ਹੈ। ਜਿਨ੍ਹਾਂ ਲੋਕਾਂ ਪਾਸ ਦੁਨਿਆਵੀ ਧਨ ਦੌਲਤ ਹੈ, ਉਹ ਮਨੁੱਖ ਅਸਲ ਵਿੱਚ ਕੰਗਾਲ ਹਨ। ਹੇ ਸੱਚੇ ਪਾਤਸ਼ਾਹ ਪਰਮੇਸ਼ਰ ਜੀ, ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਤੇਰਾ ਵਾਸਾ ਹੈ, ਉਹ ਸ਼ੁਭ ਗੁਣਾਂ ਨਾਲ ਭਰਪੂਰ ਹਨ, ਨੱਕੋ ਨੱਕ ਭਰੇ ਹੋਏ ਹਨ। ਉਹਨਾਂ ਨੂੰ ਮਨੁੱਖਾਂ ਨੂੰ ਅਮੀਰ ਕਿਹਾ ਜਾਂਦਾ ਹੈ। ਉਹ ਮਨੁੱਖ ਧਨਵਾਨ ਹਨ। ਦੁੱਖ ਤਕਲੀਫਾਂ ਸਹਿ ਸਹਿ ਕੇ ਮਨੁੱਖ ਧਨ ਦੌਲਤ ਇਕੱਠੀ ਕਰਦਾ ਹੈ। ਜਦ ਮਨੁੱਖ ਪਾਸੋਂ ਇਹ ਚਲੀ ਜਾਵੇ ਤਾਂ ਦੁਖੀ ਹੁੰਦਾ ਹੈ, ਰੋਂਦਾ ਹੈ। ਗੁਰੂ ਜੀ ਆਖਦੇ ਹਨ, ਪਰਮੇਸ਼ਰ ਦੇ ਸਦਾ ਕਾਇਮ ਰਹਿਣ ਵਾਲੇ ਸੱਚੇ ਨਾਮ ਤੋਂ ਬਿਨਾਂ ਕਿਸੇ ਮਨੁੱਖ ਦੀ ਭੁੱਖ ਨਹੀਂ ਉਤਰਦੀ। ਸਰੀਰਕ ਸੁੰਦਰਤਾ ਵੀ ਕਿਸੇ ਦੀ ਭੁੱਖ ਮਿਟਾ ਨਹੀਂ ਸਕਦੀ। ਵਾਰ-ਵਾਰ ਵੇਖਣ ਨਾਲ ਭੁੱਖ ਵੱਧਦੀ ਜਾਂਦੀ ਹੈ। ਮਨੁੱਖ ਦੇ ਜਿੰਨੇ ਵੀ ਸਰੀਰਕ ਚਸਕੇ ਹਨ, ਸਰੀਰਕ ਸੁਆਦ ਹਨ, ਉਹ ਸਾਰੇ ਮਨੁੱਖ ਨੂੰ ਦੁਖੀ ਹੀ ਕਰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਮਨੁੱਖ ਪਾਸ ਪਰਮੇਸ਼ਰ ਦਾ ਨਾਮ ਧਨ ਹੈ, ਉਹ ਅਸਲ ਧਨਵਾਨ ਪੁਰਸ਼ ਹੈ, ਅਮੀਰ ਹੈ। ਪਰਮੇਸ਼ਰ ਦਾ ਨਾਮ ਮਨੁੱਖ ਦਾ ਅਸਲੀ ਮਿੱਤਰ ਹੈ। ਧਨ ਦੌਲਤ, ਜ਼ਮੀਨ ਜਾਇਦਾਦ ਮਨੁੱਖ ਦੇ ਅਸਲੀ ਮਿੱਤਰ ਨਹੀਂ ਹਨ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਘਰ ਵਿੱਚ ਪਰਮੇਸ਼ਰ ਦੇ ਨਾਮ ਦਾ ਵਾਸਾ ਹੈ, ਉਹ ਸ਼ੁਭ ਗੁਣਾਂ ਦੇ ਮਾਲਕ ਹਨ, ਉਹ ਧਨਵਾਨ ਹਨ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਨਾਮ ਧਨ ਇਕੱਠਾ ਕਰਨਾ ਚਾਹੀਦਾ ਹੈ।
ਇਹ ਨਾਮ ਧਨ ਅੰਤ ਸਮੇਂ ਮਨੁੱਖ ਦੀ ਸਹਾਇਤਾ ਕਰਦਾ ਹੈ। ਪਿਆਰੇ ਵਿਦਿਆਰਥੀਓ, ਸ਼ੁਭ ਗੁਣ ਜਿੱਥੋਂ ਵੀ ਪ੍ਰਾਪਤ ਹੋਣ, ਲੈ ਲੈਣੇ ਚਾਹੀਦੇ ਹਨ। ਸ਼ੁਭ ਗੁਣਾਂ ਨੂੰ ਸਦਾ ਵੰਡਦੇ ਰਹਿਣਾ ਚਾਹੀਦਾ ਹੈ। ਭਲੇ ਪੁਰਸ਼ਾਂ ਦੀ ਸੰਗਤ ਕਰਿਆ ਕਰੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।